ਪੁਲਿਸ ਅਮਰਸਰ ਦੇ ਟੀਮ ਨੇ ਜਿੰਨਾ ਵਿੱਚ ਸ੍ਰੀ ਮਨਿਉ ਰਾਣਾ ਜੀ ਸ੍ਰੀ ਵਿਜੇ ਕੁਮਾਰ ਜੀ ਏਸੀਪੀ ਨਾਰਥ ਤੇ ਅਮੋਲਕਦੀਪ ਜੀ ਐਸਐਚਓ ਸਿਵਲ ਲਾਈਨਸ ਇਹਨਾਂ ਨੇ ਆਪਣੇ ਕੈਫਰਟਸ ਦੇ ਨਾਲ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਆਰਗੇਨ ਕਰਨ ਵਾਲੇ ਗਰੋ ਨੂੰ ਉਹਨਾਂ ਦੇ ਮੈਂਬਰਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨਾਂ ਪਾਸੋਂ ਦੋ ਜਿਹੜੇ ਪਿਸਟਲਜ਼ ਰਿਕਵਰ ਹੋਏ ਨੇ ਇਹ ਵਿਅਕਤੀ ਜਿਹੜੇ ਇੰਟਰ ਸਟੇਟ ਕਰਾਇਮ ਕਰਦੇ ਸੀ ਫਾਇਰ ਆਰਮਜ਼ ਨਾਲ ਇਹ ਇੱਕ ਦੂਸਰੇ ਦੇ ਫਾਇਰਿੰਗ ਤੇ ਹੋਰ ਲੁੱਟਾਂ ਖਵਾਉਣ ਦੀਆਂ ਵਾਰਦਾਤਾਂ ਕਰਦੇ ਸੀ ਇਹਨਾਂ ਦੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਸੀ ਇਹ ਪੰਜ ਦੇ ਪੰਜ ਬੰਦੇ ਜਿਹੜੇ ਇਹ ਕੱਲ ਇੱਕ ਰਹਸੀ ਫਲੈਟ ਦੇ ਵਿੱਚੋਂ ਖਰੜ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਕੋਲੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਨੇ ਇਹਨਾਂ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਆ ਤਿੰਨ ਬੰਦਿਆਂ ਦੇ ਤਿੰਨ ਬੰਦੇ ਦੇ ਦੋ ਬੰਦੇ ਮਾਚਲਦੇ ਨੇ ਤਿੰਨ ਬੰਦੇ ਪੰਜਾਬ ਦੇ ਨੇ ਇਹਨਾਂ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਅਲੱਗ-ਅਲੱਗ ਪਰਚੇ ਦਰਜ ਸੀਗੇ ਫਾਇਰਿੰਗ ਇਨਸੀਡੈਂਟ ਦੇ ਅਡੈਮ ਟੂ ਮਰਡਰ ਦੇ ਤੇ ਹੋਰ ਐਨਡੀਪੀਐਸ ਦੇ ਪਰਚੇ ਦਰਜ ਸੀਗੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਉਥੋਂ ਐਮਪੀ ਤੋਂ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇ ਵਰ ਪਲੈਨਿੰਗ ਵੀ ਇਥੇ ਆਵਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਿਮੀਨਲ ਜਿਹੜਾ ਇਹਨਾਂ ਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਇੰਜਾਮ ਦੇਣਾ ਸੀ ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਨੇ ਇਸ ਅਗਾਉ ਸੂਚਨਾ ਦੇ ਆਧਾਰ ਤੇ ਇੱਕ ਇਫੈਕਟਿਵਲੀ ਕੰਮ ਕਰਕੇ ਸਾਇੰਟਿਫਿਕਲੀ ਟੈਕਨੀਕਲੀ ਤਫ਼ਤੀਸ਼ ਤੋਂ ਮਦਦ ਲੈ ਕੇ ਇਹਨਾਂ ਨੂੰ ਰੈਸਟ ਕਰਕੇ ਜਿਹੜਾ ਉਹ ਗੈਂਗਵਾਰ ਦਾ ਜਿਹੜਾ ਕ੍ਰਾਈਮ ਹੋਣਾ ਸੀ ਉਹ ਵਰਡ ਕਰ ਲਿਆ ਹੰਦਰ ਸਰ ਕਿੰਨੀਆਂ ਜੇ ਵਾਰਦਾਤਾਂ ਕਰ ਚੁੱਕੇ ਨੇ ਇਹਨਾਂ ਵਾਰਦਾਤਾਂ ਜਿਹੜੀਆਂ ਰਜਿਸਟਰਡ ਨੇ ਐਜ਼ ਆਫ ਨਾ ਜਿਹੜੀਆਂ ਸਾਡੇ ਨੋਲੇਜ ਆਈਆਂ ਨੇ ਇੱਕ ਵਿਅਕਤੀ ਨੇ 6 ਕੇਸ ਦਰਜ ਨੇ ਜਿਹੜੇ ਰਜਿਸਟਰਡ ਨੇ ਦੂਸਰੇ ਤੇ ਦੋ ਨੇ ਤੀਸਰੇ ਤੇ ਵੀ ਦੋ ਨੇ ਇਹ ਸਾਰੇ ਇਹਨਾਂ ਚ ਆਰਮਜ਼ ਐਕਟ ਮਤਲਬ ਫਾਇਰਿੰਗ ਇਨਸੀਡੈਂਟਸ ਤੇ ਅਟੈਂਪਟ ਟੂ ਮਰਡਰ ਇਨਵੋਲਵਮੈਂਟ ਹੈ ਗਿਆ ਸਰ ਕਿੱਥੋਂ ਦੇ ਰਹਿਣ ਆ ਰਿਹਾ ਹੈ ਕੀ ਨਾਮ ਇਹਨਾਂ ਦਾ ਇਹ ਤਿੰਨ ਵਿਅਕਤੀ ਪੰਜਾਬ ਦੇ ਰਹਿਣ ਵਾਲੇ ਆ ਪੰਜਾਬ ਦੇ ਅਮਰਸਰ ਦੇ ਰਹਿਣ ਵਾਲੇ ਨੇ ਜਿਨ੍ਹਾਂ ਚ ਜੈ ਸ਼ਰਮਾ ਉਰਵ ਸੁਖਾ ਅਮਰਸਰੀਆ ਪੁੱਤਰ ਸੰਦੀਪ ਸਿੰਘ ਗੁਰੂ ਨਾਨਕਪੁਰਾ ਕੋਟ ਖਾਲਸਾ ਅਮਰਸਰ ਨikhil ਸ਼ਰਮਾ ਇਹ ਵੀ ਅਮਰਸਰ ਦਾ ਹੈ ਮੋਣੀ ਪੁੱਤਰ ਰਾਜੂ ਇਹ ਵੀ ਅਮਰਸਰ ਦਾ ਬਾਕੀ ਦੋ ਜਿਹੜੇ ਕਰਨ ਸ਼ਰਮਾ ਤੇ ਅਰਪਿਤ ਠਾਕਰ ਇਹ ਦੋਨੇ ਬिलासपुर ਹਿਮਾਚਲ ਦੇ ਨੇ ਸਰ ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਯਾਰ ਇਹਨਾਂ ਦੀ ਉਮਰ 18-20 18-20 ਸਾਲ ਦੀ ਉਮਰ ਦੇ ਵਿੱਚ ਨੇ ਇਹ ਆਪਸ ਇਹਨਾਂ ਨੇ ਇੱਕ ਸੁਖਾ ਪਿਸਤੌਲ ਅੰਬਰਸਰੀਆ ਨਾਂ ਦੇ ਗਰੁੱਪ ਦੇ ਨਾਂ ਤੇ ਇੱਕ ਮਸ਼ਹੂਰ ਜਿਹੜਾ ਵਿਅਕਤੀ ਆ ਉਹਦੇ ਨਾਂ ਤੇ ਇਹ ਜਿਹੜਾ ਆਪਣਾ ਇੱਕ ਗੈਂਗ ਸਿੰਡੀਕੇਟ ਸਟੈਬਲਿਸ਼ ਕੀਤਾ ਸੀਗਾ ਤੇ ਉਹੀ ਆਪ ਦਾ ਇੱਕ ਨਾਮਵਰ ਬਣ ਕੇ ਆਪਣੇ ਆਪ ਨੂੰ ਉਸ ਤਰੀਕੇ ਨਾਲ ਸ਼ੋਅ ਕਰਕੇ ਤੇ ਇਹ ਆਪਣੀ ਕਾਰਵਾਈ ਨੂੰ ਅੰਜਾਮ ਦੇ। ਇੱਥੇ ਤਾਂ ਕਰੋ ਨਾਲ ਜਿਹੜੇ ਕਾਇਰ ਪਿੱਤਾ ਹੈ ਹਮਾਚਲ ਦੇ ਜਿਹੜਾ ਨਾਲ ਕੀ ਉਸ ਦਾ ਆਪਣੇ ਮੁਲਾਜ਼ਮਾਂ ਨੂੰ ਮੁਸ਼ਕਲ ਹੀ ਪਾਇਆ ਕਿਉਂਕਿ ਜਿਸ ਨੂੰ ਗਿਆ ਗਿਆ ਬਾਹਰ ਜਾ ਕੇ ਨਿਕਲ ਰਹੇ ਤੇ ਇਹ ਆਲਰੇਡੀ ਜੇ ਕਿਉਂਕਿ ਕਰਾਈਮਜ਼ ਇਨਰੋਲ ਸੀਗੇ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ ਇਹ ਉਸ ਵਜ੍ਹਾ ਕਰਕੇ ਇਹ ਅਮਰਸਰ ਦੇ ਵਿੱਚ ਨਹੀਂ ਰਹਿ ਰਹੇ ਸੀ ਇਹਨਾਂ ਨੇ ਐਮਪੀ ਤੋਂ ਪਿਸਤਲ ਲੈ ਕੇ ਆਏ ਆ ਇਹ ਖਰੜਾ ਜਿਹੜੇ ਉੱਥੇ ਕਿਰਾਏ ਦੇ ਮਕਾਨਾਂ ਤੇ ਉੱਥੇ ਲੈ ਕੇ ਆਪਣਾ ਉੱਥੇ ਰਹਿੰਦੇ ਸੀ ਤਾਂ ਕਿ ਪੁਲਿਸ ਤੋਂ ਇੱਥੇ ਹੀ ਬਚੇ ਰਹਿਣ ਹਿਮਾਚਲ ਵਾਲੇ ਹਿਮਾਚਲ ਤੋਂ ਬਚੇ ਰਹਿਣ ਇਹੀ ਕਾਰਨ ਸੀਗਾ ਕਿ ਇਹ ਇੱਥੇ ਨਹੀਂ ਠਹਿਰੇ ਸੀ ਤੇ ਮੋਹਾਲੀ ਵਿੱਚ ਠਹਿਰੇ ਸੀ ਐਕਸਟਰਸ਼ਨ ਦੇ ਵੀ ਮਾਮਲੇ ਹੈਗੇ ਆ ਐਕਸਟਰਸ਼ਨ ਫਾਇਰਿੰਗ ਸਾਰਾ ਕੁਝ ਹੀ ਰਲ ਮਿਲੇ ਹੈ ਜene ਐਨਡੀਪੀਐਸ ਵੀ ਇਹ ਕਸਾਰੇ ਹੈਗੇ ਬੈਕਗਰਾਉਂਡ ਕੀ ਹੈ ਸਰ ਇਹਨਾਂ ਦਾ ਇੱਕ ਨਾਰਮਲ ਨੇ ਕੋਈ ਪਲੱਸ 1 ਪੜਿਆ ਪਲੱਸ 2 ਪੜਿਆ ਕੋਈ 5 7 ਪੜਿਆ ਨਾਰਮਲੀ ਮਤਲਬ ਆਪਣੇ ਤਰੀਕੇ ਨਾਲ ਕ੍ਰਾਈਮ ਦੇ ਵਿੱਚ ਪੈ ਗਏ ਤੇ ਕ੍ਰਾਈਮ ਚ ਇਨਵੋਲ ਹੋ ਗਏ ਕੀ ਹੈ ਸਰ ਇਹ ਇਹ ਐਜੋ ਆਪਣਾ ਉਹ ਸੀ ਇਹਨਾਂ ਨੂੰ ਚੈੱਕ ਨਹੀਂ ਕੀਤਾ ਲੈ ਹੁਣ ਸਮੇਂਦਰਾ ਨਾਲ ਜਿਹੜਾ ਇਹਦਾ ਕੋ ਟੈਸਟ ਕਰਾਵਾਂਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਉਹ ਪਤਾ ਲੱਗੇਗਾ ਪਰ ਸੋ ਇਹ ਪਹਿਲੀ ਵਾਰੀ ਵੇਖ ਨੂੰ ਮਿਲਿਆ ਕਿ ਪੰਜਾਬ ਤੇ ਹਿਮਾਚਲ ਦਾ ਇਕੱਠਾ ਗੈਂਗ ਬਣਿਆ ਹੋਇਆ ਹੈ ਇਹ ਜਦੋਂ ਕਿਸੇ ਨੂੰ ਅਰੈਸਟ ਕਰਦੇ ਆ ਕੋਈ ਨਾ ਕੋਈ ਜੇਲ੍ਹ ਚ ਚਲਾ ਜਾਂਦਾ ਕੋਈ ਜੇਲ੍ਹ ਤੋਂ ਮਿਲ ਜਾਂਦੇ ਨੇ ਇਸ ਤਰੀਕੇ ਦੇ ਨਾਲ ਕੋਈ ਨਾ ਕੋਈ ਜਿਹੜੇ ਰਿਲੇਸ਼ਨ ਡਿਵੈਲਪ ਹੋ ਜਾਂਦੇ ਨੇ ਕ੍ਰਿਮੀਨਲ ਬੰਦਾ ਉਹ ਭਾਵੇਂ ਪੰਜਾਬ ਦਾ ਭਾਵੇਂ ਹਰਿਆਣਾ ਦਾ ਭਾਵੇਂ ਹਿਮਾਚਲ ਦਾ ਕ੍ਰਿਮੀਨਲ ਦਾ ਕ੍ਰਿਮੀਨਲ ਹੀ ਹੈ ਕ੍ਰਿਮੀਨਲ ਨੇ ਕ੍ਰਿਮੀਨਲ ਨਾਲ ਲਾ ਕੇ ਕਰਾਇਮ ਦਾ ਸੈਟਅਪ ਖੜਾ ਕਰਨਾਗਾ ਇਹਦੇ ਲਈ ਕਿਸੇ ਕਿਹੜੀ ਸਟੇਟ ਦਾ ਹੈ ਕਿੱਥੋਂ ਦਾ ਹੈ ਇਹ ਹਾਰਡਲੀ ਮੈਟਰਸ ਕਿਹੜੀ ਗੈਂਗ ਨਾਲ ਇਹਨਾਂ ਦੇ ਤੱਲਕ ਹਨਗੇ ਨੇ ਕੋਈ ਵੱਡਾ ਗੈਂਗਸਟਰ ਵੀ ਜਿਹੜਾ ਇਨਵੋਲਵ ਹੋ ਰਿਹਾ ਇਹ ਇਹ ਸੁੱਕਾ ਪਿਸਟਲ ਅਮਰਸਰੀਆਈ ਹੈ ਇਹਦੀ ਬੈਕਗ੍ਰਾਉਂਡ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਇਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਅੱਜ ਹੀ 8 ਤਰੀਕ ਸਾਜੀ ਸੀ ਅਰੈਸਟ ਕੀਤੇ ਆ ਜੇ ਤੁਸੀਂ ਕਹਿ ਰਹੇ ਕਿਸੇ ਗੈਂਗਰ ਉਹ ਕਿਹੜਾ ਗੈਂਗਰ ਜਿਸ ਨਾਲ ਲੜਨਾ ਹੈ ਨਾਲ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਅਸੀਂ ਨਾਂ ਡਿclare ਨਹੀਂ ਕਰੀ ਤੇ ਚੰਗੀ ਗੱਲ ਅਸੀਂ ਅਸੀਂ ਉਹ ਉਹਨਾਂ ਉਹਨਾਂ ਨੂੰ ਵੀ ਟ੍ਰੇਸ ਕਰਕੇ ਅਸੀਂ ਉਹਨਾਂ ਨੂੰ ਵੀ ਕਿਸ ਤਰੀਕੇ ਨਾਲ ਬੁੱਕਰ ਨੇ ਤਾਕ ਚ ਗਏ ਇਸ ਦਾ ਤੁਸੀਂ ਦੱਸਿਆ ਕਿ ਸ਼ਰਮਾ ਨਾਲ ਦੇ 3-4 ਜਣੇ ਨੇ ਇਹਨਾਂ ਦਾ ਆਪਸ ਵਿੱਚ ਕੋਈ ਰਿਸ਼ਤੇ ਦਾ ਨਹੀਂ ਸੀ ਸਾਨੂੰ ਐਜ਼ ਆਫ ਨਾਓ ਜਿਆ ਨਹੀਂ ਹੈਗਾ ਇੱਕ ਸ਼ਰਮਾ ਦੂਸਰੇ ਠਾਕੁਰ ਨੇ ਇਹਨਾਂ ਦਾ ਇਹ ਸੀ ਵੈਰੀਫਾਈ ਕਰਾਂਗੇ ਅਸੀਂ ਅਰਲੀ ਮਾਰਨਿੰਗ ਅੱਜ ਚ ਅਰੈਸਟ ਪਾਈ ਹੈ ਇਹਨਾਂ ਦੀ ਅੱਜ ਹੀ ਫੜੇ ਨੇ ਤੇ ਜਿਸ ਤਰ੍ਹਾਂ ਦਾ ਇੰਟਰੋਗੇਸ਼ਨ ਦੌਰਾਨ ਜੋ ਸਾਹਮਣੇ ਆਵੇਗਾ ਬਾਕੀ ਜਿਹੜੇ ਤੱਥਾਂ ਦਾ ਅਸੀਂ ਜਗ੍ਰਫੀਰ ਕਰ ਸਕਦੇ ਨੇ ਸਟੋਰਸਰ ਨੇ ਕਿੰਨੀ ਕੀ ਲੈ ਚੁੱਕੀ ਅੱਜ ਤੱਕ ਕੋਈ ਦੱਸ ਨਹੀਂ ਇਹ ਇਨਵੈਸਟੀਗੇਸ਼ਨ ਜਾਂ ਡਾਇਰੈਕਟਲੀ ਮਤਲਬ ਐਜ਼ ਆਫ ਨਾਓ ਅਸੀਂ ਇਹਨੂੰ ਕਲੀਅਰ ਕਲੈਰਿਟੀ ਨਾਲ ਤੁਹਾਨੂੰ ਕਲੀਅਰ ਨਹੀਂ ਕਰ ਸਕਦੇ ਬਟ ਦੇ ਆਰ ਸੀਨੀਅਰਸ ਕ੍ਰਾਈਮ ਕਰਨ ਦਾ ਇਹਨਾਂ ਨੇ ਆਪਣਾ ਇੱਕ ਸਿੰਡੀਕੇਟਾਈ ਬਣਾਇਆ ਹੋਇਆ ਸੀਗਾ ਤਾਂ ਹੀ ਉਹ ਇਹ ਦੂਸਰੇ ਗਰੁੱਪਾਂ ਦੇ ਨਾਲ ਆਪਸ ਖੇਡ ਬਾਜੀ ਕਰਕੇ ਉਹਨਾਂ ਦੇ ਉਹਨਾਂ ਤੋਂ ਅੱਗੇ ਨਿਕਲਣ ਦੇ ਚੱਕਰ ਦੇ ਵਿੱਚ ਆਪਦੀ ਤਾਕਤ ਜਮਾਉਣ ਦੇ ਵਿੱਚ ਉਹਨਾਂ ਦੇ ਨਾਲੇ ਮੁਕਾਬਲੇ ਕਰਦੇ ਸੀ ਤੇ ਉਸ ਮੁਕਾਬਲੇ ਤਾਂ ਇਹਦੀ ਇਹਨਾਂ ਨੇ ਉਹਨਾਂ ਦਾ ਨੁਕਸਾਨ ਕਰਨ ਦਾ ਠਾਣਾ ਹੋਇਆ ਸੀ ਜੇ ਇਹ ਨਾ ਫੜੇ ਜਾਂਦੇ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਚ ਅੰਮ੍ਰਿਤਸਰ ਚ ਕੋਈ ਜਿਹੜੀ ਵੱਡੀ ਗੈਂਗਵਾਰ ਦੀ ਕੋਈ ਵਾਰਦਾਤ ਹੋ ਜਾਵੇ। ਲੱਗਦਾ ਕਿ ਫੌਰਨ ਹੀ ਨੌਜਵਾਨ ਸ਼ਾਮਲ ਹੋਣਗੇ ਸਾਰੇ ਨਾਲ। ਕੋਨਟਰੋਗੇਸ਼ਨ ਚ ਪਤਾ ਲੱਗ ਗਿਆ ਜੀ ਜਿਹੜੇ ਵੀ ਹੋਣਗੇ ਇਸ ਨੂੰ ਕਾਬੂ ਕਰਾਂਗੇ। ਸਾਮਿਆ ਵੀ ਸਮੇਂ ਦਿਓ ਜੀ ਇਸ ਸੀਰੀ ਨੂੰ ਕਿ ਬੜਾ ਕਿਸ ਤਰ੍ਹਾਂ ਸਫਲਤਾ ਖਾ ਲਏਗੇ। ਬਹੁਤ ਵੱਡੀ ਕਾਮਯਾਬੀ ਜੀ ਆਰਗੇਨਾਈਜ਼ਡ ਕਰਾਇਮ ਇਹ ਨਵੀਂ ਇੱਕ ਨਵੀਂ ਆਈਪੀਸੀ ਦੇ ਵਿੱਚ 111 ਬੀ ਐਨ ਐਸ ਧਾਰਾ ਜਿਹੜੀ ਹੋ ਸਪੈਸ਼ਲੀ ਨਵੇਂ ਕਾਨੂੰਨ ਚ ਸ਼ਾਮਲ ਕੀਤੀ ਗਈ ਆ ਜਿਹਦੇ ਚ ਕੋਈ ਦੋ ਵਿਅਕਤੀ ਜਾਂ ਦੋ ਤੋਂ ਵੱਧ ਵਿਅਕਤੀ ਘੱਡੂ ਘੱਡ ਦੋ ਵਿਅਕਤੀ ਜਿਨ੍ਹਾਂ ਦੇ ਕੋਈ ਪੁਰਾਣਾ ਕ੍ਰਾਈਮिनल ਰਿਕਾਰਡ ਹੋਵੇ ਜੇ ਉਹ ਰਲ ਕੇ ਜਈ ਵਾਰਦਾਤ ਕਰਦੇ ਨੇ ਉਹਨਾਂ ਦੇ ਨਾਲ ਜਿਹੜੇ ਨਵੇਂ ਵਿਅਕਤੀ ਭਾਵੇਂ ਉਹਨਾਂ ਦਾ ਕੋਈ ਗ੍ਰਾਹਮ ਨਾ ਵੀ ਹੋਵੇ ਜਿਹੜੇ ਉਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਾਰਿਆਂ ਨੂੰ ਉਹ ਸੇਮ ਅਫੈਂਸ ਦੇ ਬਜਾਇ ਪੈਰਲਰ ਰੱਖ ਕੇ 111 ਬੀ ਐਨ 17 ਨਵੇਂ ਕਾਨੂੰਨਾਂ ਤਹਿਤ ਸਟੈਬਲਿਸ਼ ਹੋਈ ਆ ਉਹਨਾਂ ਦੇ ਅਧਿਤੇ ਦਾ ਪਰਚਾ ਦਰਜ ਕੀਤਾ ਗਿਆ ਏਕ ਗੈਂਗਵਾਰਡ ਨੂੰ ਆਰਗੇਨਾਈਜ਼ ਕ੍ਰਾਈਮਸ ਨੂੰ ਠੱਲ ਪਾਉਣ ਲਈ ਆ ਜਿਹੜੀ ਨਵੀਂ ਧਾਰਾ ਹੈਗੀ ਆ ਜਿਹੜੀ ਪੁਰਾਣੇ ਕਾਨੂੰਨਾਂ ਵਿੱਚ ਨਹੀਂ ਸੀ ਉਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਇਹ ਉਹਦਾ ਪਰਚਾ ਪਹਿਲਾ ਪਰਚਾ ਹੈ ਹਾਂਜੀ ਇਹ ਅਮਰਸਰ ਦਾ ਪਹਿਲਾ ਵਰਚਾ ਜਿਹੜਾ ਇਦਾਂ ਦਾ ਹੈਗਾ ਤੇ ਹੋ ਸਕਦਾ ਬਾਕੀ ਜ਼ਿਲ੍ਹਿਆਂ ਦਾ ਸਾਨੂੰ ਪਤਾ ਨਹੀਂ ਲਾਈਕਲੀ ਚਾਂਸਸ ਹੈ ਕਿ ਇਹ ਹੋਪਫੁਲੀ ਸ਼ਾਇਦ ਸਟੇਟ ਦੇ ਪਹਿਲਾ ਵਰਚਾ ਹੋਵੇ ਜੀ ਤੇ ਸਕਰੀ ਤਾਂ ਹਥਿਆਰ ਜੋ ਹੈਗਾ ਇਹ ਇਹ ਆਪ ਲੈ ਕੇ ਆਏ ਸੀ ਕੀ ਜਾਂ ਕਿਤੇ ਮਤਲਬ ਕੀ ਹਾਂਜੀ ਤੇ ਆਪ ਲੈ ਕੇ ਆਏ ਸੀ ਇਹ 3-4 ਦਿਨ ਉੱਥੇ ਸਾਨੂੰ ਇਨਫੋਰਮੇਸ਼ਨ ਸੀ ਅਸੀਂ ਇਹਨਾਂ ਨੂੰ ਵਾਚ ਕਰਦੇ ਸੀ 3-4 ਦਿਨ ਉੱਥੇ ਜੰਗਲਾਂ ਦੇ ਵਿੱਚ ਖੰਡਵਾ ਮਧ ਪ੍ਰਦੇਸ਼ ਦੇ ਵਿੱਚ ਹੈਗਾ ਉੱਥੇ ਰੁਕੇ ਹੋਏ ਸੀ ਅਸੀਂ ਰੈਗੂਲਰਲੀ ਇਹਨਾਂ ਨੂੰ ਫੋਲੋ ਕਰ ਰਹੇ ਸੀਗੇ ਉਸ ਇਨਫੋਰਮੇਸ਼ਨ ਦੇ ਤਹਿਤ ਅਸੀਂ ਫਾਲੋ ਕਰਦਿਆਂ ਕਰਦਿਆਂ ਇਹਨਾਂ ਨੂੰ ਜਦੋਂ ਇਹ ਉੱਥੇ ਆ ਕੇ ਰਾਤ ਸਹਿਰੇ ਨੇ ਤੁਸੀਂ ਸਵੇਰੇ ਕਾਬੂ ਕਰ ਲਿਆ ਸਰ ਕੰਟਰੀ ਮਿਟ ਨੇ ਹਾਂਜੀ ਕੰਟਰੀ ਮਿਟ ਸਰ ਇਹ ਜੰਗਲਾਂ ਚ ਰਹਿੰਦੇ ਸੀ ਐਮਪੀ ਦੇ ਵਿਚਕੇ ਉਦੋਂ ਉਦੋਂ ਵੈਪਨ ਲੈਣ ਦੇ ਪਰਪਸ ਦੇ ਲਈ ਜਿਹੜਾ ਸਾਡਾ ਹੈਗਾ ਫਾਲੋ ਕਰਦੇ ਸੀ ਵੈਪਨ ਲੈਣ ਦੇ ਲਈ ਉਦੋਂ ਇਹਨਾਂ ਦੀ ਮਤਲਬ ਇਨਫੋਰਮੇਸ਼ਨ ਮੁਤਾਬਕ ਉੱਥੇ ਗਏ ਹੋਏ ਸੀ ਤੇ ਉੱਥੇ ਠਿਕੇ ਹੋਏ ਸੀ ਅੱਜਕੱਲ ਸਿਰਫ ਨਵਾਂ ਟ੍ਰੈਂਡ ਚੱਲ ਰਿਹਾ ਕਿ ਜਿਹੜੇ ਕਾਲਸ ਕਰਦੇ ਨੇ ਇਹ ਰੈਗੂਲਰ ਨੰਬਰਸ ਤੋਂ ਨਹੀਂ ਕਰਦੇ ਕੋਈ ਇਹਨਾਂ ਨੇ ਨਵੀਂ ਚੀਜ਼ ਬਣਾਈ ਉਹ ਵੀ ਇਹਦੇ ਚ ਸ਼ਾਮਲ ਹੈ ਜੀ ਅਜਿਹਾ ਕੁਛ ਨਹੀਂ ਉਹ ਵਰਚੁਅਲ ਨੰਬਰਸ ਹੁੰਦੇ ਨੇ ਜਿਹੜੇ ਕਾਲ ਕਰਦੇ ਨੇ ਬੰਦਾ ਬੈਠਾ ਕਿਤੇ ਵੀ ਹੋਵੇ ਉਹ ਨਜ਼ਰ ਆਊਗਾ ਵੀ ਸ਼ਾਇਦ ਉਹ ਹਾਂਗਕਾਂਗ ਬੈਠਾ ਸ਼ਾਇਦ ਕੈਨੇਡਾ ਬੈਠਾ ਉਹ ਵਰਚੁਅਲ ਨੰਬਰ ਦੀ ਮਦਦ ਦੇ ਨਾਲ ਅੱਜ ਕੱਲ ਜਿਹੜੇ ਫਰੋਤੀਆਂ ਮੰਗਣ ਵਾਲੇ ਇਦਾਂ ਭਾਵੇਂ ਗਵਾਂਡ ਚ ਹੀ ਬੈਠਾ ਹੋਵੇ ਉਹ ਆਪਣੀ ਪਛਾਣ ਦੇ ਕੇ ਲੋਕਾਂ ਨੂੰ ਡਰਾਉਣ ਦੇ ਲਈ ਵੀ ਤੇਰੇ ਕੋਲ ਇੰਨੀਆਂ ਗੱਡੀਆਂ ਨੇ ਤੇਰਾ ਬੱਚਾ ਸਕੂਲ ਤੋਂ ਜਾਂਦਾ ਹੈ ਇੱਕ ਜਸਟ ਹੂਆ ਕ੍ਰੀਏਟ ਕਰਨ ਦੇ ਲਈ ਪਰ ਉਹ ਇੱਥੇ ਹੀ ਬੈਠਿਆਂਦੇ ਨੇ ਉਹ ਵਰਚੁਅਲ ਨੰਬਰ ਦਾ ਯੂਜ਼ ਕਰਦੇ ਸੀ ਹਾਂਜੀ ਇਹ ਇਨਵੈਸਟੀਗੇਸ਼ਨ ਦੌਰਾਨ ਸਟੈਬਲਿਸ਼ ਹੋਏਗਾ ਡੈਫੀਨਿਟਲੀ ਜਿੰਨੇ ਵੀ ਕ੍ਰਿਮੀਨਲ ਨੇ ਅੱਜ ਕੱਲ ਇਹ ਜਿਹੜੀ ਟੈਕਨੋਲੋਜੀ ਆ ਉਹ ਵੀ ਇਹਦਾ ਪੂਰਾ ਬੈਨੀਫਿਟ ਲੈਂਦੇ ਨੇ। ਸਰ ਇਹ ਇਹ ਕਿੰਨੇ ਕਿੰਨੇ ਪੈਸੇ ਲੈ ਕੇ ਆਏ ਸੀ ਉਥੋਂ ਜਿਹੜਾ ਹੈਗਾ ਸੀ ਕਿੰਨੇ ਪੈਸੇ ਇੰਸਟਾਲ ਨੇ। ਤੇ ਬੋਰਡ ਆਫ ਇਨਵੈਸਟੀਗੇਸ਼ਨ ਆ ਨਾਰਮਲੀ ਨਾਰਮਲੀ 30000 ਰੁਪਏ 35000 ਰੁਪਏ ਦੇ ਜਿੱਥੋਂ ਲੈ ਆਉਂਦੇ ਨੇ ਜਾਂ ਕਈ ਕੀ ਕਰਦੇ ਨੇ ਉਥੋਂ ਲਿਆ ਕੇ ਇੱਥੇ ਜਿਹੜੇ ਹੋਰ ਆਪ ਦੇ ਜਿਹੜੇ ਸਾਥੀ ਆ ਗੈਂਗਸ ਦੇ ਉਹਨਾਂ ਨੂੰ ਥੋੜਾ ਜਿਹਾ ਪ੍ਰੋਫਿਟ ਲੈ ਕੇ ਗਾਹ ਵੇਚ ਦਿੰਦੇ ਨੇ। ਇਹ ਕਈ ਤਰ੍ਹਾਂ ਦੇ ਕੰਮ ਆ ਜਾਂਦੇ ਨੇ ਜਿਹੜੇ ਚੱਲਦੇ ਸਰ ਇਹ ਸੋਸ਼ਲ ਮੀਡੀਆ ਪਰ ਇਹ ਕੰਟੈਕਟ ਕਿੱਦਾਂ ਕਰਦੇ ਆਏ ਉਹ ਬੰਦੇ ਆ ਦੇ ਨਾਲ ਸੋਸ਼ਲ ਮੀਡੀਆ ਦੇ ਲਈ ਪਿੱਛੇ ਵੀ ਆਇਆ ਸੀ ਕਿ ਉੱਥੇ ਮਦਦ ਕਿੱਧਰੇ ਆ ਗਿਆ ਬੰਦੇ ਜਿਹੜੇ ਆ ਉਹ ਗੱਲਬਾਤ ਕਰਦੇ ਜਾਂ ਹਥਿਆਰ ਵੀ ਦੇ ਦਿੰਦੇ ਆ ਉੱਚੇ ਬੰਦੇ ਵੀ ਕਾਬੂ ਕੀਤੇ ਸੀ ਜੋ ਇਹ ਕਈ ਕਈ ਤਰ੍ਹਾਂ ਦੇ ਤਰੀਕੇ ਹੁੰਦੇ ਨੇ ਕੋਈ ਜੇਲ੍ਹਾਂ ਤੋਂ ਮਿਲ ਜਾਂਦੇ ਨੇ ਜੇਲ੍ਹ ਤੋਂ ਕੋਈ ਹੋਰ ਲੈ ਪਹਿਲਾਂ ਲੈ ਕੇ ਆਇਆ ਹੁੰਦਾ ਕੋਈ ਬਾਅਦ ਚ ਲੈ ਕੇ ਆਇਆ ਹੁੰਦਾ ਸੋਸ਼ਲ ਮੀਡੀਆ ਵੀ ਆ देयर ਆਰ ਨੰਬਰ ਆਫ ਵੇਜ਼ ਜਿਵੇਂ ਕੰਟੈਕਟ ਕਰ ਲੈਂਦੇ ਨੇ ਸਰ ਇਹਨਾਂ ਨੂੰ ਮੋਹਿਲ ਬ੍ਰਾਮਦ ਹੋਏ। ਹਾਂਜੀ ਮੋਹਿਲ ਬ੍ਰਾਮਦ ਹੋਏ ਨੇ ਅਰੈਸਟ ਕੀਤੇ ਨੇ। ਸਰ ਵੱਡੀ ਗੁੰਮੀ ਦੇ ਵਿੱਚ ਜਿਹੜੇ ਵੈਪਨ ਨੇ ਉਹ ਮੱਧ ਪ੍ਰਦੇਸ਼ ਤੋਂ ਹੀ ਆ ਰਹੇ ਨੇ। ਲਿਬਰੀ ਜਾਂ ਦਿੱਤੀ ਜਾਂ ਡੀਏਟੀ ਇੰਆ ਬਾਰੇ ਕਈ ਉਥੋਂ ਲੈ ਕੇ ਆਉਂਦੇ ਨੇ ਕਿ ਉਹਨਾਂ ਦੇ ਉੱਤੇ ਨਕੀ ਕਿਸ ਸੰਗੀਤੀ ਤੁਹਾਡੇ ਵੱਲੋਂ ਕੀਤਾ ਜਾ ਰਿਹਾ। ਉਹ ਗਵਰਨਮੈਂਟ ਪੱਧਰ ਤੇ ਜਿਹੜੀ ਉਸ ਸਟੇਟ ਦੇ ਨਾਲ ਜਿਹੜਾ ਮੈਟਰ ਜਿਹੜਾ ਡੇ ਕੱਪ ਕੀਤਾ ਜਾ ਰਿਹਾ ਤੇ ਜਿਹੜੇ ਉਥੋਂ ਆ ਰਹੇ ਨੇ ਅਸੀਂ ਤਾਂ ਉਹਨਾਂ ਨੂੰ ਅਰੈਸਟ ਕਰਕੇ ਕਾਬੂ ਕਰਕੇ ਕਾਨੂੰਨੀ ਕਾਰਵਾਈ ਕਰਦੇ। ਇਹ ਟਾਰਗੇਟ ਹੁੰਦੇ ਕਿ ਉਹ ਕਾਮੀਕ ਪਰ ਲਿਕਸ਼ਮਨੀ ਹੁੰਦੀ ਹੈ ਜਾਂ ਕੀ ਹੈ ਨਾ ਕੋਈ ਰਮੀ ਟਾਰਗੇਟ ਟਾਰਗੇਟ ਆਪਸ ਚ ਈਰਖਾਵਾਦੀ ਆਪਸ ਚ ਕੋਈ ਜਿਹੜੀ ਆ ਬੈਰ ਵਿਰੋਧ ਕੱਢਣਾ ਜਾਂ ਕਿਸੇ ਹੋਰ ਦਾ ਬੈਰ ਵਿਰੋਧ ਕੱਢ ਕੇ ਉਹਨਾਂ ਤੋਂ ਕੋਈ ਪੈਸੇ ਚੱਕ ਲੈਣੇ ਕਈ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਹੁੰਦੇ ਨੇ ਕੋਈ ਵੀ ਹੋ ਸਕਦਾ ਜਿਵੇਂ ਇਹਦੇ ਵਿੱਚ ਇਹਨਾਂ ਦਾ ਆਪਦੇ ਗੈਂਗਵਾਰ ਦੇ ਨਾਲ ਦੂਸਰਿਆਂ ਦੇ ਨਾਲ ਹੀ ਆਪਦੀ ਹੈਗੀ ਸੀਗੀ ਲਾਗਤਬਾਜੀ ਸੀ ਉਹ ਇਹ ਬਦਲਾ ਲੈਣਾ ਮੰਗਦੇ ਸੀ ਥੇਮ ਥੇਮ ਕਮੋਨ ਲਈ ਜਦ ਤੱਕ ਇਹ ਮੇਰਾ ਕੰਮ ਕਰਦੇ ਸੀ ਹੇਮ ਪੈਸਾ ਸਾਰਾ ਕੁਝ ਰਲਿਆ ਮਿਲਿਆ ਕਮਾ ਠੀਕ ਹੈ ਠੰਕ ਯੂ ਜੀ